ਮੈਂ ਹਾਂ ਜਸਵਿੰਦਰ ਚੁੰਬਰ, Ekta Lehar News Channel ਤੋਂ। ਅੱਜ ਅਸੀਂ ਆਏ ਹਾਂ ਮੁਹੱਲਾ ਕਾਲੀਆ ਵਿਖੇ, ਜਿੱਥੇ ਕਰੋਨਾ ਦੀ ਮਹਾਮਾਰੀ ਨੂੰ ਦੇਖਦੇ ਹੋਏ ਪੂਰੇ ਦੇਸ਼ ਅੰਦਰ ਬੜੀ ਚਿੰਤਾਜਨਕ ਸਥਿਤੀ ਫੈਲੀ ਹੋਈ ਆ। ਅਸੀਂ ਆ ਨਕੋਦਰ ਦੇ ਉਸ ਕਾਲੀਆ ਮਹੱਲੇ, ਜਿੱਥੇ ਅੱਜ ਉਹਨਾਂ ਗਰੀਬ ਲੋਕਾਂ ਲਈ ਜਿਨ੍ਹਾਂ ਤੱਕ ਖਾਣਾ ਨਹੀਂ ਪਹੁੰਚਦਾ, ਉਹਨਾਂ ਲਈ ਬਣਾ ਕੇ, ਉਹਨਾਂ ਨੂੰ ਤਿਆਰ ਕਰਕੇ ਖਾਣਾ ਪਹੁੰਚਾਉਣ ਲਈ ਸਾਡੇ ਸੁਖਦੇਵ ਸ਼ਰਮਾ ਜੀ ਤੇ ਮੁਹੱਲਾ ਕਾਲੀਆ ਦੇ ਨੌਜਵਾਨਾਂ ਵੱਲੋਂ ਇਸ ਨੂੰ ਮਤਲਬ ਕਿ ਬੜੇ ਵਧੀਆ ਤਰੀਕੇ ਨਾਲ 4-5 ਦਿਨ ਲਈ ਲੰਗਰ ਚਲਾਇਆ ਜਾਊਗਾ। ਆਓ ਅਸੀਂ ਉਹਨਾਂ ਨਾਲ ਮਿਲਦੇ ਹਾਂ। ਕੋਈ ਨਾ।
ਨਮਸਕਾਰ ਜੀ। ਜੋ ਕਿ ਅੱਜ ਕਾਲੀਆ ਮੁਹੱਲਾ ਨੌਜਵਾਨ ਸਭਾ ਨਕੋਦਰ ਵੱਲੋਂ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਹੈ, ਭਾਰਤ ਕਾਲਜ ਆਫ ਨਰਸਿੰਗ BPO ਮੁੱਧ ਤਹਿਸੀਲ ਨਕੋਦਰ ਦੇ ਸਹਿਯੋਗ ਦੇ ਨਾਲ, ਜੋ ਕਿ ਗਰੀਬ ਗੁਰਬੇ ਬਸਤੀਆਂ ਦੇ ਵਿੱਚ ਜਿੱਥੇ ਲੰਗਰ ਨਹੀਂ ਪਹੁੰਚਦਾ, ਖਾਣ ਪੀਣ ਦੀ ਸੁਵਿਧਾ ਨਹੀਂ ਹੈ, ਘਰ ਘਰ ਜਾ ਕੇ ਲੰਗਰ ਪਹੁੰਚਾਇਆ ਜਾਵੇਗਾ ਇਕੱਲੇ ਇਕੱਲੇ ਘਰ 'ਚ ਤੇ ਸੁਵਿਧਾ ਮੁਹੱਈਆ ਕਰਾਈ ਜਾਵੇ। ਇਸ ਔਖੀ ਘੜੀ ਦੇ ਵਿੱਚ ਸਾਡੀ ਸੰਸਥਾ ਜਿਹੜੀ ਹੈ ਕਾਲੀਆ ਮੁਹੱਲੇ ਸਹਿਯੋਗ ਨਾਲ, ਭਾਰਤ ਕਾਲਜ ਸਹਿਯੋਗ ਨਾਲ ਲੰਗਰ ਕੱਲ੍ਹ ਵੀ ਤਿਆਰ ਹੋ ਗਿਆ, ਪਰਸੋਂ ਵੀ ਤਿਆਰ ਹੋ ਗਿਆ, ਗਰੀਬ ਗੁਰਬਾ ਲੋਕਾਂ ਨੂੰ ਖਿਲਾਇਆ ਜਾਏ ਘਰ ਘਰ ਜਾ ਕੇ। ਜੈ ਹਿੰਦ।